ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਸਨੇਗਲ 'ਚ ਵਾਪਰਿਆ ਵੱਡਾ ਹਾਦਸਾ, ਬੋਇੰਗ ਤਿੰਨ ਸੌ ਸੈਂਤੀ ਜਹਾਜ਼ ਰਨਵੇ ਤੋਂ ਫਿਸ ਫਿਸਲਿਆ। ਇਸ ਦੇ ਨਾਲ ਹੀ ਡਕਾਰ ਤੋਂ ਪਚਾਸੀ ਯਾਤਰੀਆਂ ਨੂੰ ਲੈ ਕੇ ਜਾ ਰਹੀ ਸੀ ਜਹਾਜ਼, ਦਸ ਲੋਕ ਜ਼ਖਮੀ। ਇਸ ਦੇ ਨਾਲ ਹੀ ਸਨੇਗੜ ਸਨੇਗਲ ਦੀ ਰਾਜਧਾਨੀ ਡਕਾਰ 'ਚ ਪਚਾਸੀ ਲੋਕ ਲੈ ਕੇ ਜਾ ਰਹੇ ਇੱਕ ਬੀ ਬੋਇੰਗ ਤਿੰਨ ਸੌ ਤੇ ਸੱਤ ਸੌ ਸੈਂਤੀ ਜਹਾਜ਼ ਦੇ ਹਨ ਰਨਵੇ ਤੇ ਫਿਸਲ ਜਾਣ ਕਾਰਨ ਘੱਟੋ ਘੱਟ ਦਸ ਲੋਕ ਜ਼ਖਮੀ ਹੋ ਗਏ ਹਨ। ਇਸ ਦੇ ਨਾਲ ਹੀ ਇਸ ਸੰਬੰਧੀ ਦੇਸ਼ ਦੇ ਟਰਾਂਸਪੋਰਟ ਮੰਤਰੀ ਐਲ ਮਲੀਕ ਨਦਈ ਨੇ ਕਿਹਾ ਕਿ ਟਰਾਂਸ ਏਅਰ ਦੁਆਰਾ ਸੰਚਾਲਿਤ ਏਅਰ ਸੇਨੇਗਲ ਫਲਾਈਟ ਬੁੱਧਵਾਰ ਦੇਰ ਰਾਤ ਯਾਤਰੀਆਂ, ਦੋ ਪਾਇਲਟ ਅਤੇ ਚਾਰ ਕੈਬਿਨ ਕਰੂ ਨੂੰ ਲੈ ਕੇ ਬਮਾਕੋ ਲਈ ਰਵਾਨਾ ਹੋਈ ਸੀ। ਜ਼ਖਮੀਆਂ ਨੂੰ ਹਸਪਤਾਲ ਲਿਜਾਇਆ ਗਿਆ ਹੈ ਅਤੇ ਹੋਰ ਯਾਤਰੀਆਂ ਨੂੰ ਆਰਾਮ ਕਰਨ ਲਈ ਇੱਕ ਹੋਟਲ ਲਿਜਾਇਆ ਗਿਆ ਹੈ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।